ਕੀ ਹਾਲ ਚਾਲ ਵੀਰ ਜੀ? ਸਾਰੇ ਠੀਕ ਜੇ? ਚਿਰ ਬਾਅਦ ਵੀਡੀਓ ਪਾਉਣ ਲੱਗੇ, ਟਾਈਮ ਹੀ ਨਹੀਂ ਲੱਗਦਾ ਰਿਹਾ ਕੰਮ ਜੋ ਕਰੇਲਾ ਭਿੰਡੀ ਚੱਲਦੇ ਸੀ। ਬਾਕੀ ਝੋਨੇ ਝਾਨੇ ਚੋਂ ਗੰਦ ਕੱਢਣ ਵਾਲਾ। ਇਹ ਟਾਈਮ ਇਕੱਲੇ ਬੰਦੇ ਆ, ਤੜਾਈ ਤੜੂਈ ਵੀ ਆਪ ਕਰੀਦੀ ਹੈ, ਇਸ ਕਰਕੇ ਤੇ ਕੰਮ ਜ਼ਿਆਦਾ ਕਰਕੇ ਨਾ ਟਾਈਮ ਨਹੀਂ ਲੱਗਾ ਵੀਡੀਓ ਪਾਉਣ ਦਾ। ਬਾਕੀ ਆ ਆਪਾਂ ਨਾ 2 ਕਨਾਲ ਥਾਂ ਗੋਭੀ ਲਾ ਦੇਣ ਲੱਗੇ ਆ। ਦੱਸੀ ਤੇ 55 ਦਿਨ ਦੀ ਵੈਰਾਈਟੀ ਉਹਨਾਂ, ਪਨੀਰੀ ਬੜੀ ਵਧੀਆ ਵਾ। ਬਾਕੀ ਦਿਨ ਤੁਹਾਨੂੰ ਪਤਾ 60 65 70 17 ਦਿਨਾਂ ਦੇ ਵਿੱਚ ਵਿੱਚ ਚੱਲ ਪੈਂਦੀ ਆ। 2 ਕਨਾਲਾਂ ਥਾਂ ਵਿਹਲਾ ਸੀ, ਮੈਂ ਕਿਹਾ ਲਾ ਦਈਏ। ਲੇਟ ਹੋ ਗਏ, ਖੇਲਾਂ ਦੇ 5 ਦਿਨ ਹੋ ਗਏ, 10 ਦਿਨ ਹੀ ਘੱਟੋ ਘੱਟ, ਤੇ ਮੀਂਹ ਦਾ ਕਰਕੇ ਹੋ ਗਏ ਲੇਟ। ਤੇ ਚਲੋ ਹੁਣ ਅੱਜ ਜਾ ਕੇ ਲਿਆਂਦੀ ਪਨੀਰੀ ਸ਼ਾਹਕੋਟੋਂ, ਪਨੀਰੀ ਸ਼ਾਹਕੋਟੋਂ ਲਿਆਈ ਦੀ ਆ। ਤੇ ਲਿਖ ਕੇ ਆਏ ਆ, ਦੋਵਾਂ ਕਨਾਲਾਂ 'ਚ ਲਿਆਂਦਾ 5000 ਬੂਟਾ ਲਿਆਂਦਾ, ਬੂਟਾ ਲਿਆਂਦਾ 5000। ਤੇ ਬਾਕੀ ਪਨੀਰੀ ਚੰਗੀ ਆ, ਤੁਹਾਨੂੰ ਪਨੀਰੀ ਦੇ ਵੀ ਦਰਸ਼ਨ ਕਰਾਵਾਂਗੇ। ਬਹੁਤ ਵਧੀਆ ਪਨੀਰੀ ਹੈ, ਮਰਨ ਵਾਲੀ ਪਨੀਰੀ ਨਹੀਂ ਹੈਗੀ। ਕੁਛ ਥਾਂ ਇੱਧਰ, ਕੁਛ ਦੂਜੀ ਸਾਈਡ ਆ, ਉਹ ਵੀ ਤੁਹਾਨੂੰ ਵਿਖਾਉਣੇ ਚੱਲ ਕੇ। ਉਹ ਕੁਛ ਪੱਠੇ ਨੇ ਥਾਂ ਤੇ ਬਥੇਰੇ ਪਾਈਆਂ ਸੀ। ਹੁਣ ਕਰੇਲੇ ਦੇ ਚਲੋ ਐਤਕੀ ਨਾ ਆਪਾਂ ਨੂੰ ਘਾਟਾ ਹੀ ਪਾ ਗਏ ਆ। ਸਮਾਨ ਲਿਆਂਦਾ ਸਾਰਾ ਨਵਾਂ ਹੀ, A ਤੋਂ Z ਹੀ, ਤਾਰ ਤੇ ਵਾਂਸ ਵੂਸ। ਬਾਕੀ ਭਿੰਡੀ ਨੇ ਚਲੋ ਗੱਫਾ ਦਿੱਤਾ, ਐਵੇਂ ਆਖੀਏ ਭਿੰਡੀ ਨੇ ਯਾਰ ਬਾਅਦ ਛੱਡੇ, ਹੁਣ ਵੀ 50 ਕਿਲੋ ਲੈ ਪੈਂਦੀ। ਸਵਾ ਕਨਾਲ ਥਾਂ ਵਾ, ਡੂਢ ਦੇ ਵਿੱਚ ਤੇ ਸਵਾ ਦੇ ਵਿੱਚ ਵਿੱਚ ਆ, ਤੇ 30 32 ਰੁਪਈਏ ਅਜੇ ਵੀ ਲੱਗੀ ਜਾਂਦੀ ਆ, ਕਿਉਂਕਿ ਭਿੰਡੀ ਆਪਾਂ ਖੜਦੇ ਆਪ ਤੜਾਈ ਕਰਕੇ। ਉਸ ਤਰ੍ਹਾਂ ਦੇ ਉੱਥੇ 20 15 20 ਤੇ ਵੀ ਆ ਜਾਂਦੀ ਸੂਈ, ਤੇ ਆਪਾਂ 30 28 30 32 35 ਵੀ ਚੱਲ ਜਾਂਦੀ ਆ। 50 ਕਿੱਲੋ ਚੋਂ 100 ਗ੍ਰਾਮ ਨਹੀਂ ਭਿੰਡੀ ਮਾੜੀ ਨਿਕਲਦੀ। ਬਾਕੀ ਤੁਹਾਨੂੰ ਆਜੋ ਦੂਜੀ ਥਾਂ 'ਤੇ ਕਰਾ ਦਿੰਦੇ ਦਰਸ਼ਨ। ਆਹ ਕਰੇਲੇ, ਕਰੇਲਿਆਂ ਦੇ ਜਾਲ ਹੀ ਨਹੀਂ ਨਾ ਭਰਿਆ, ਕਰੇਲਿਆਂ ਕੋਈ ਜਾਲ ਨਹੀਂ ਭਰਿਆ। ਕੁਛ ਥਾਂ ਆ ਜੇ ਆਪਣਾ 15 ਕੁ ਮਰਲੇ ਦੇ ਕਰੀਬ ਥਾਂ ਇੱਧਰ ਆ। ਬਾਕੀ ਮੁਰਕ ਉੱਗੀ ਸੀ, ਆਪਾਂ ਫਟਾਫਟ ਕਰਤੀ, ਮੈਂ ਕਿਹਾ ਮਰ ਮੁਰ ਜਾਊ, ਦੂਜਾ ਗੰਦ ਨਹੀਂ ਉਗਦਾ। ਉਹ ਆਪਾਂ ਸਟੈਂਪ ਕਰਤੀ ਸੀ, 200 250 ਗ੍ਰਾਮ ਪਾ ਕੇ ਨਾ, ਰੀਝ ਨਾਲ 20 ਲੀਟਰ ਵਾਲੀ ਡਰੰਮੀ ਸੀ, ਐ ਰੀਝ ਨਾਲ ਮਾਰੀ ਆ। ਬਾਕੀ ਅੱਜ ਹੁਣ ਲਾਤੀ ਆ ਤੇ ਹੋਰ ਝਾੜ ਤਾਈਂ ਲਾਉਣ ਲੱਗੇ ਆ, ਤੇ ਆਹ ਤੁਹਾਨੂੰ ਉਹਦੀ ਵੀ ਲਾਉਣੇ ਆ, ਵੀਡੀਓ ਬਣਾਉਣੇ ਆ ਗੋਭੀ ਦੀ ਪਨੀਰੀ ਵੀ, ਤੇ ਫੋਟੋ ਵੀ ਲਾ ਦਿਆਂਗੇ।
ਸਤਿ ਸ਼੍ਰੀ ਅਕਾਲ ਬਾਬੂ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਠੀਕ ਰਾਜੀ ਭਾਈ। ਨਾਲ ਬੋਲ ਵੀ ਗਏ।